ਰੱਦ ਕਰੇ, ਰੱਦ ਕਰੇ। ਕਿਸਾਨਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ।
ਮੈਂ ਗੁਰਮੇਲ ਸਿੰਘ ਫੱਤੇਵਾਲਾ, ਡਿਸਟ੍ਰਿਕਟ ਸੈਕਟਰੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab. ਜੋ ਕਿਸਾਨ ਮਜ਼ਦੂਰ ਮੋਰਚਾ ਅ, ਨੇ ਐਲਾਨ ਕੀਤਾ ਸੀ, ਉਹਦੇ ਸੱਦੇ ਤਹਿਤ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਵੱਲੋਂ ਜ਼ਿਲ੍ਹਾ ਫਿਰੋਜ਼ਪੁਰ ਦੇ ਜ਼ੋਨ ਮੱਲਾਂਵਾਲਾ, ਕਸਬਾ ਮ- ਮੱਲਾਂਵਾਲਾ ਦੇ ਚੌਂਕ, ਮੇਨ ਚੌਂਕ ਦੇ ਵਿੱਚ ਜੋ ਅ, ਅਮਰੀਕਾ ਦੇ ਉਪ ਰਾਸ਼ਟਰਪਤੀ ਭਾਰਤ ਦੇ ਨਾਲ ਕਰ ਮੁਕਤ ਵਪਾਰ ਸਮਝੌਤਾ ਅ, ਕਰਨ ਪਹੁੰਚੇ ਨੇ, ਜਿਹਨੂੰ ਟੈਰਿਫ ਕਹਿ ਰਹੇ ਆ, ਟੈਰਿਫ ਸਮਝੌਤਾ ਕਹਿ ਰਹੇ ਆ, ਉਹ ਉਹ ਜਿਹੜਾ ਉਹਦੇ ਵਿਰੋਧ ਦੇ ਵਿੱਚ ਮੋਦੀ ਸਰਕਾਰ ਦਾ ਤੇ ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਬੈਂਸ ਦਾ ਕਿਸਾਨਾਂ ਮਜ਼ਦੂਰਾਂ ਨੇ ਇਕੱਤਰ ਹੋ ਕੇ ਪੁਤਲਾ ਫੂਕਿਆ ਵਾ, ਜ਼ੋਰਦਾਰ ਨਾਅਰੇਬਾਜ਼ੀ ਕੀਤੀ ਆ। ਸਾਡੀ ਮੰਗ ਆ ਵੀ ਜੇਕਰ ਇਹ ਸਮਝੌਤਾ ਲਾਗੂ ਹੁੰਦਾ ਵਾ ਤੇ ਉਹ ਇਹ ਸਮਝੌਤਾ ਲਾਗੂ ਹੋਣ ਦੇ ਨਾਲ ਜਿੱਥੇ ਪੂਰੇ ਪ- punjab ਦੀ, ਪੂਰੇ ਦੇਸ਼ ਦੀ ਖੇਤੀ ਪ੍ਰਭਾਵਿਤ ਹੋਊਗੀ, ਪਸ਼ੂ ਪਾਲਕਾਂ ਦਾ ਧੰਦਾ ਪ੍ਰਭਾਵਿਤ ਹੋਊਗਾ, ਕਿਉਂਕਿ ਜੇਕਰ ਬਾਹਰ ਦੁੱਧ ਤੇ ਦੁੱਧ ਤੋਂ ਬਣਨ ਵਾਲੀਆਂ ਵਸਤਾਂ ਜਾਂ ਬਾਹਰਲਾ ਅਨਾਜ ਅ, ਜਾਂ ਨਾਨ ਵੈਜ ਕੋਈ ਇੱਧਰ ਆਉਂਦਾ ਤੇ ਜਿਹੜੇ ਵੀ ਅ, ਧੰਦਿਆਂ ਦੇ ਨਾਲ ਜੁੜੇ ਹੋਏ ਆ, ਚਾਹੇ ਕਿਸਾਨੀ ਜਿਹੜੀ ਆ ਅ, ਜਾਂ ਪਸ਼ੂ ਪਾਲਕ ਧੰਦਾ, ਉਹ ਪੂਰਾ ਤਰ੍ਹਾਂ ਪ੍ਰਭਾਵਿਤ ਹੋਊਗਾ, ਕਿਉਂਕਿ ਬਿਨਾਂ ਟੈਕਸ ਤੋਂ ਅਮਰੀਕਾ ਜਿਹੜਾ ਉਹ ਇੱਧਰ ਵਸਤਾਂ ਲੈ ਕੇ ਆਊਗਾ, ਸਾਡੀ ਮੰਡੀ ਜਿਹੜੀ ਭਾਰਤ ਦੀ ਉਹ ਕ੍ਰੈਸ਼ ਹੋ ਜਾਊਗੀ ਤੇ ਕਿਸਾਨਾਂ ਮਜ਼ਦੂਰਾਂ ਨੂੰ ਲਾਹੇਵੰਦ ਨਾ ਤੇ ਅ, ਦੁੱਧ ਤੇ ਦੁੱਧ ਤੋਂ ਬਣਨ ਵਾਲੀਆਂ ਵਸਤਾਂ ਦੇ ਲਾਹੇਵੰਦ ਭਾਅ ਮਿਲਣਗੇ। ਇਸੇ ਤਰ੍ਹਾਂ ਅਨਾਜ, ਕਣਕ, ਉਹਦੇ ਉੱਤੇ ਕ- ਰੇਟ ਤੇ ਪ੍ਰਭਾਵਿਤ ਹੋਊਗਾ, ਕਿਉਂਕਿ ਜੇਕਰ ਉਹ ਸਸਤ ਬਿਨਾਂ ਟੈਕਸ ਤੋਂ ਇੱਥੇ ਮੰਡੀ ਦੇ ਵਿੱਚ ਆਊਗੀ ਉਹਨਾਂ ਦੀ ਕਣਕ ਜਾਂ ਹੋਰ ਅਨਾਜ ਆਊਗਾ ਤੇ ਇੱਥੋਂ ਦਾ ਜਿਹੜੀ ਅ, ਸਾ- ਪੈਦਾ ਕਰਦੇ ਆ punjab ਦੇ ਵਿੱਚ ਜਾਂ ਪੂਰੇ ਦੇਸ਼ ਦੇ ਕਿਸਾਨ ਕਣਕ ਪੈਦਾ ਕਰਦੇ ਆ, ਉਹਨਾਂ ਦਾ ਵੀ ਲਾਹੇਵੰਦ ਜਿਹੜਾ ਰੇਟ ਆ ਉਹਨਾਂ ਨੂੰ ਨਹੀਂ ਦਿੱਤਾ ਜਾਊਗਾ। ਇਸ ਕਰਕੇ ਪੂਰਾ ਜਿਹੜਾ ਸਮਝੌਤਾ ਉਹ ਕਾਰਪੋਰੇਟ ਪੱਖੀ ਆ। ਜਦੋਂ ਦੀ ਟਰੰਪ ਸਰਕਾਰ ਆਈ ਆ, ਕਾਰਪੋਰੇਟ ਨੂੰ ਹੋਰ ਤ- ਤਗੜੇ ਪੱਧਰ ਤੇ ਬੜਾਵਾ ਦੇ ਰਹੀ ਆ। ਵਿਕਸਿਤ ਦੇਸ਼ ਆ, ਪੂਰਾ ਦਬਾਅ ਪਾ ਕੇ ਭਾਰਤ ਦੇ ਉੱਤੇ ਕਰਨਾ ਚਾਹੁੰਦਾ, ਅਸੀਂ ਵਿਰੋਧ ਕਰਦੇ ਆ। ਤੇ ਪੂਰੇ ਪੰਜ ਜ਼ਿਲ੍ਹੇ ਦੇ ਵਿੱਚ ਇਸੇ ਤਰ੍ਹਾਂ ਹੀ ਜ਼ੋਨ ਪੱਧਰੀ ਸਾਡੀ ਜਥੇਬੰਦੀ ਵੱਲੋਂ ਜਿੱਥੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਆ, punjab ਪੱਧਰ ਤੇ ਪੂਰੇ ਦੇਸ਼ ਦੇ ਵਿੱਚ ਇਸੇ ਤਰ੍ਹਾਂ ਅ, ਜਿਹੜੀਆਂ ਕਿਸਾਨ ਜਥੇਬੰਦੀਆਂ ਅ, ਜਿਹੜੀਆਂ ਉਹਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ। ਸਾਡੀ ਮੰਗ ਆ ਕਿ ਇਸ ਸਮਝੌਤੇ ਤੋਂ ਭਾਰਤ ਜਿਹੜਾ ਉਹ ਪਿੱਛੇ ਹਟੇ ਤੇ ਜੋ ਅ, ਪਲਾਮ ਗ੍ਰਾਮ ਦੇ ਵਿੱਚ ਜਿਹੜੀ ਘਟਨਾ ਹੋਈ ਆ, ਹਮਲਾ ਹੋਇਆ, ਉਹਦੀ ਵੀ ਅਸੀਂ ਨਿੰਦਾ ਕਰਦੇ ਆ। ਇਹੋ ਜਿਹੀ ਜਿਹੜੇ ਦੇਸ਼ ਨੂੰ ਅ, ਦੇਸ਼ ਦੇ ਵਿੱਚ ਜਿਹੜੀ ਘਟਨਾ ਹੋਈ ਆ, ਅ, ਅਨੇਕਾਂ ਹੀ ਜਿਹੜੇ ਉੱਥੇ ਅ, ਸੈਲਾਨੀ ਮਾਰੇ ਗਏ ਆ, ਉਹਦੀ ਅਸੀਂ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਆ। ਜਿਨ੍ਹਾਂ ਨੇ ਵੀ ਇਸ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅਮਰੀਕਾ ਦਾ ਉਪ ਰਾਸ਼ਟਰਪਤੀ ਭਾਰਤ ਦੇ ਵਿੱਚ ਆਇਆ ਹੋਇਆ ਹੈ, ਜੋ ਇਹਨਾਂ ਦੇ ਨਾਲ ਸਮਝੌਤਾ ਕਰਨ ਵੀ ਜੋ ਇਹਨਾਂ ਨੇ ਬਾਹਰਲੇ ਸ- ਅ, ਅਮਰੀਕਾ ਦੇ ਵਿੱਚੋਂ ਕਣਕ ਜਾਂ ਬਾਕੀ ਫਸਲਾਂ ਲਿਆ ਕੇ ਇੱਥੇ ਵੇਚਣ ਦਾ ਸਮਝੌਤਾ ਕਰਨ ਆ- ਆਇਆ ਹੈ, ਉਸ ਸਮਝੌਤੇ ਨੂੰ ਅਸੀਂ ਨਕਾਰਦੇ ਹੋਏ, ਸਾਰੀਆਂ ਜਥੇਬੰਦੀਆਂ ਨਕਾਰਦੀਆਂ ਹੋਈਆਂ ਵੀ ਜੇ ਸਮਝੌਤਾ ਕਰਕੇ ਬਾਹਰਲੀਆਂ ਫਸਲਾਂ ਲਿਆ ਕੇ ਇੱਥੇ ਵੇਚਣਗੇ, ਉਹਨਾਂ ਨੂੰ ਟੈਕਸ ਮੁਕਤ ਕੀਤਾ ਜਾਏਗਾ। ਉਹ ਚੌਦਾਂ ਤੋਂ ਪੰਦਰਾਂ ਸੌ ਰੁਪਇਆ ਕਣਕ ਇੱਥੇ ਵਿਕੇਗੀ। ਜਦੋਂ ਉਹ ਕਣਕ ਆਣ ਕੇ ਚੌਦਾਂ ਪੰਦਰਾਂ ਸੌ ਰੁਪਇਆ ਇੱਥੇ ਵਿਕੇਗੀ ਤੇ ਜੋ ਕਿਸਾਨਾਂ ਦੀ ਚੌਵੀ ਸੌ ਪੱਚੀ ਰੁਪਏ ਐਮਐਸਪੀ ਤੇ ਕਣਕ ਆ, ਉਸ ਨੂੰ ਕੋਈ ਨਹੀਂ ਖਰੀਦੇਗਾ। ਇਸ ਕਰਕੇ ਸਾਰੇ ਜਥੇਬੰਦੀਆਂ ਵਿਰੋਧ ਕਰ ਰਹੀਆਂ। ਉਸੇ ਲੜੀ ਤਹਿਤ ਅੱਜ ਮੱਲਾਂ ਵਾਲਾ ਮੇਨ ਚੌਂਕ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਵੱਲੋਂ ਮੋਦੀ ਸਰਕਾਰ ਦਾ ਔਰ ਜੀਡੇ ਬੈਂਸ ਦਾ ਪੁਤਲਾ ਫੂਕ ਕੇ, ਨਾਲ ਪੰਜਾਬ ਸਰਕਾਰ ਦਾ ਪੁਤਲਾ ਫੂਕ ਕੇ ਰੋਸ ਜ਼ਾਹਰ ਕਰ ਰਹੇ ਆ ਵੀ ਇਹ ਜਿਹੜੇ ਸਮਝੌਤੇ ਰੱਦ ਕਰੇ ਤੇ ਲ- ਕਿਸਾਨਾਂ ਮਜ਼ਦੂਰਾਂ ਨੂੰ ਜੋ ਤੇਈ ਫਸਲਾਂ ਦੀ ਐਮਐਸਪੀ ਬਣਦੀ ਆ, ਉਹ ਗਰੰਟੀ ਕਾਨੂੰਨ ਮੁਹੱਈਆ ਕਰਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।